ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਚਿੜੀਆਂ ਚੁੱਗ ਗਈਆਂ ਖੇਤ। ਕਹਿੰਦੇ ਨੇ ਕਿ ਇਸ਼ਕ ਅੰਨ੍ਹਾ ਹੁੰਦਾ ਏ। ਇਹ ਅਮੀਰ ਗਰੀਬ, ਜਾਤ ਪਾਤ ਕੁਝ ਨਹੀਂ ਵੇਖਦਾ। ਜਿਸ ਨੂੰ ਹੋ ਜਾਂਦਾ, ਕੋਈ ਕੱਚੇ ਘੜਿਆਂ 'ਤੇ ਤਰਨ ਲੱਗ ਪੈਂਦਾ, ਕੋਈ ਰੇਗਿਸਤਾਨ ਵਿੱਚ ਰੇਤ ਵਿੱਚ ਭਟਕ-ਭਟਕ ਮਰ ਜਾਂਦਾ। ਕੋਈ ਅਣਖ ਦਾ ਨਾਮ ਦੇ ਇਸ ਨੂੰ ਖ਼ਤਮ ਕਰਨ ਦੀ ਕੋਸ਼ਿਸ਼ ਕਰਦਾ, ਕੋਈ ਘਰ-ਬਾਰ ਛੱਡ ਜਾਂਦਾ ਤੇ ਬਹੁਤ ਕੁਝ। ਇਸ਼ਕ ਦੀ ਇੱਕ ਸੱਚੀ ਕਹਾਣੀ ਨੂੰ ਜਿਵੇਂ ਸੁਣਿਆ ਤਿਵੇਂ ਲਿਖ ਰਹੇ ਹਾਂ। ਕਹਾਣੀ ਇਸ ਤਰ੍ਹਾਂ ਹੈ ਕਿ ਦੁਆਬੇ ਵਿੱਚ ਕਿਸੇ ਵਿਆਹ 'ਤੇ ਅੰਮ੍ਰਿਤਸਰ ਲਾਗੇ ਦੇ ਕਿਸੇ ਬਹੁਤ ਹੀ ਅਮੀਰ ਤੇ ਸਿਆਸੀ ਘਰਾਣੇ ਦੀ ਪੜ੍ਹੀ ਲਿਖੀ ਸੁੰਦਰ ਲੜਕੀ ਵਿਆਹ 'ਤੇ ਜਾਂਦੀ ਹੈ। ਉੱਥੇ ਉਹ ਕਿਸੇ ਲੇਬਰ ਡਰਾਈਵਰੀ ਕਰਨ ਵਾਲੇ ਮੁੰਡੇ ਨੂੰ ਆਪਣਾ ਦਿਲ ਦੇ ਬੈਠਦੀ ਹੈ। ਤੇ ਫਿਰ ਗੱਲਬਾਤ ਦਾ ਸਿਲਸਿਲਾ ਜਾਰੀ ਰਹਿੰਦਾ। ਮੋਬਾਈਲ ਦਾ ਜ਼ਮਾਨਾ ਹੈ। ਦੋਨੇ ਪ੍ਰੇਮ ਵਿਆਹ ਦੀ ਸੋਚਦੇ ਨੇ। ਪਰ ਲੜਕਾ ਤੇ ਬਹੁਤ ਗਰੀਬ ਸੀ। ਕੁੜੀ ਦੇ ਪਰਿਵਾਰ ਤੱਕ ਗੱਲ ਪਹੁੰਚਦੀ ਹੈ। ਉਹ ਉਹਨਾਂ ਦਾ ਕਤਲ ਕਰਨ ਦੀ ਸ਼ਾਇਦ ਸੋਚਦੇ ਨੇ। ਪਰ ਸਿਆਸੀ ਪਰਿਵਾਰ ਹੋਣ ਕਰਕੇ ਲੜਕੀ ਦਾ ਦਾਦਾ ਆਪਣੇ ਪੁੱਤਰ ਤੇ ਲੜਕੀ ਦੇ ਬਾਪ ਨੂੰ ਸਮਝਾਉਂਦਾ, ਇਹ ਪਾਪ ਨਹੀਂ ਕਰਨਾ, ਨਾਲੇ ਤੁਸੀਂ ਸਾਰੀ ਉਮਰ ਲਈ ਬੱਝ ਜਾਓਗੇ। ਸਿਆਣੇ ਕਹਿੰਦੇ ਆ ਨਾ, ਸੱਪ ਵੀ ਮਰ ਜਾਵੇ ਤੇ ਲਾਠੀ ਵੀ ਨਾ ਟੁੱਟੇ। ਜੇ ਕੁੜੀ ਮੁੰਡੇ ਨੂੰ ਕੁਝ ਹੋ ਜਾਂਦਾ, ਉਹ ਤੇ ਮਰ ਗਏ ਪਰ ਤੁਸੀਂ ਬੱਝ ਜਾਵੋਗੇ ਤੇ ਸਜ਼ਾ ਜੋ ਤੁਸੀਂ ਭੁਗਤੋਗੇ ਨਾ ਉਹਨਾਂ ਨੂੰ ਥੋੜ੍ਹੇ ਮਿਲਣੀ ਏ। ਇਸ ਲਈ ਮੈਂ ਜਿਵੇਂ ਕਹਿੰਦਾ ਉਵੇਂ ਕਰੋ। ਵਿਆਹ ਹੋਣ ਦਿਓ, ਪਰ ਲੜਕੀ ਨੇ ਤੁਹਾਡੀ ਬਦਨਾਮੀ ਕਰਵਾਈ ਹੈ, ਤੁਸੀਂ ਵਿਆਹ ਤੋਂ ਬਾਅਦ ਉਹਨਾਂ ਨਾਲ ਕਿਸੇ ਵੀ ਤਰ੍ਹਾਂ ਦਾ ਮੇਲ-ਜੋਲ ਬੰਦ ਕਰ ਦਿਓ। ਸਾਰੀ ਉਮਰ ਲਈ ਤੁਹਾਡੀ ਵੀ ਰਹਿ ਜਾਊਗੀ ਤੇ ਕੁੜੀ ਵੀ ਸਾਰੀ ਉਮਰ ਪਛਤਾਊਗੀ। ਲੜਕੀ ਦਾ ਬਾਪ ਮੰਨ ਗਿਆ ਤੇ ਸਾਰਾ ਪਰਿਵਾਰ ਸਹਿਮਤ ਹੋ ਗਿਆ। ਚਲੋ ਜੀ, ਵਿਆਹ ਮੁਕੱਰਰ ਹੋ ਗਿਆ। ਵਿਆਹ ਵਾਲਾ ਮੁੰਡਾ ਤੇ ਮਾਰੇ ਛਾਲਾਂ ਕਿ ਇਹੋ ਜਿਹਾ ਰਿਸ਼ਤਾ ਤੇ ਸੁਪਨਿਆਂ ਵਿੱਚ ਵੀ ਨਹੀਂ ਮਿਲਦਾ, ਪਤਾ ਨਹੀਂ ਕਿਵੇਂ ਜਾਲ ਵਿੱਚ ਫਸ ਗਈ। ਬਹੁਤ ਹੀ ਖੁਸ਼ ਕਿ ਦਾਜ ਵੀ ਮੋਟਾ ਮਿਲੇਗਾ, ਗਰੀਬੀ ਕੱਟੀ ਜਾਵੇਗੀ। ਕੁੜੀ ਵਿਚਾਰੀ ਭੋਲੀ ਫਸ ਗਈ, ਉਸਨੂੰ ਕੀ ਪਤਾ ਕਿ ਮੁੰਡੇ ਦਾ ਧਿਆਨ ਤੇ ਉਸਦੀ ਦੌਲਤ 'ਤੇ ਹੈ। ਕੁੜੀ ਵਾਲਿਆਂ ਨੇ ਵਿਆਹ ਦੀ ਇੱਕ ਸ਼ਰਤ ਰੱਖੀ ਕਿ ਘੱਟੋ-ਘੱਟ 150 ਬੰਦਾ ਬਰਾਤੇ ਆਉਣਾ ਚਾਹੀਦਾ। ਮੁੰਡੇ ਵਾਲੇ ਮੰਨ ਗਏ। ਹੁਣ 150 ਬੰਦੇ ਲਈ ਕਾਰਾਂ ਤੇ ਬੱਸ ਲਈ ਤੇ ਉਹਨਾਂ ਕੋਲ ਪੈਸੇ ਨਹੀਂ ਸਨ। ਪਰ ਇਹ ਸੋਚ ਕੇ ਕਿ ਲੜਕੀ ਵਾਲੇ ਅਮੀਰ ਨੇ, ਮੋਟਾ ਸ਼ਗਨ ਤੇ ਆਵੇਗਾ ਹੀ, ਕੋਈ ਨਾ ਉਸ ਵਿੱਚੋਂ ਦੇ ਦੇਵਾਂਗੇ, ਬਾਕੀ ਸਾਡਾ ਹੋਰ ਕਿਹੜਾ ਕੋਈ ਖਾਸ ਖਰਚਾ ਹੋਣਾ, ਉਹ ਮੰਨ ਗਏ। ਹੁਣ ਵਿਆਹ ਦਾ ਦਿਨ ਆ ਗਿਆ ਤੇ ਲੜਕੇ ਦੇ ਪਰਿਵਾਰ ਕੋਲ ਤੇ ਇੱਕ ਕਾਰ ਦੇ ਪੈਸੇ ਨਹੀਂ ਸਨ। ਉਹ ਮੰਗ ਤੰਗ ਕੇ ਤੇ ਕੁਝ ਉਧਾਰ ਪੈਸੇ ਕਰਕੇ ਕੁਝ ਕਾਰਾਂ ਤੇ ਇੱਕ ਬੱਸ ਵਿਆਹ ਲਈ ਕੀਤੀ। ਜੋ ਡੋਲੀ ਵਾਲੀ ਕਾਰ ਸੀ, ਉਸ ਨੂੰ ਵੀ ਕਿਹਾ ਕਿ ਵੇਖ, ਸ਼ਗਨ ਵਾਧੂ ਹੋਣਾ, ਮੈਂ ਪੈਸੇ ਆਉਂਦਿਆਂ ਦੇ ਦੇਵਾਂਗਾ। ਉਹ ਕਾਰ ਵਾਲਾ ਕਹਿੰਦਾ, ਵੇਖ, 1500 ਲਵਾਂਗਾ ਐਡਵਾਂਸ ਤੇ ਬਾਕੀ ਘਰ ਪਹੁੰਚਣ 'ਤੇ ਲੈਣੇ ਨੇ, ਮੈਨੂੰ ਨਹੀਂ ਪਤਾ ਤੈਨੂੰ ਸ਼ਗਨ ਹੋਵੇ ਜਾਂ ਨਾ ਹੋਵੇ। ਚਲੋ ਵਿਆਹ ਵਾਲਾ ਮੁੰਡਾ ਮੰਨ ਗਿਆ। ਚਲੋ ਜੀ, ਬਰਾਤ ਪਹੁੰਚ ਗਈ ਅੰਮ੍ਰਿਤਸਰ ਜ਼ਿਲ੍ਹੇ ਦੇ ਜੀਟੀ ਰੋਡ 'ਤੇ ਹੀ ਪੈਂਦੇ ਕਿਸੇ ਪਿੰਡ ਵਿੱਚ।
ਲੜਕੀ ਵਾਲਿਆਂ ਬਰਾਤ ਦਾ ਬਹੁਤ ਮਾਣ-ਤਾਣ ਕੀਤਾ। ਬਹੁਤ ਸੋਹਣਾ ਵਿਆਹ ਸੀ। ਖਾਣ-ਪੀਣ ਖੁੱਲ੍ਹਾ, ਬਹੁਤ ਹੀ ਵਧੀਆ। ਵਿਆਹ ਵਾਲਾ ਮੁੰਡਾ ਤੇ ਬਾਗੋ-ਬਾਗ ਹੋਇਆ ਫਿਰੇ ਕਿ ਜੇ ਵਿਆਹ ਇਹੋ ਜਿਹਾ ਸ਼ਾਨਦਾਰ ਏ ਤੇ ਦਾਜ ਤੇ ਸ਼ਗਨ ਕਿੰਨਾ ਹੋਵੇਗਾ। ਜਦ ਵਿਆਹ ਵਾਲੀ ਜੋੜੀ ਦੇ ਸ਼ਗਨ ਪਾਉਣ ਦੀ ਵਾਰੀ ਆਈ ਤਾਂ ਮਸਾਂ 1500 ਵੀ ਸ਼ਗਨ ਨਾ ਹੋਇਆ। ਕਿਸੇ ਨੇ 50 ਰੁਪਏ ਤੋਂ ਵੱਧ ਸ਼ਗਨ ਨਾ ਦਿੱਤਾ। ਹੁਣ ਡੋਲੀ ਤੋਰਨ ਦਾ ਵੇਲਾ ਆਇਆ। ਲੜਕੀ ਦਾ ਦਾਦਾ ਆਸ਼ੀਰਵਾਦ ਦੇ ਕੇ ਉਹਨਾਂ ਦੋਨਾਂ ਲਾੜਾ-ਲਾੜੀ ਨੂੰ ਕਹਿੰਦਾ, "ਵੇਖੋ ਬੱਚਿਓ, ਤੁਸੀਂ ਆਪਣੀ ਮਰਜ਼ੀ ਕੀਤੀ ਐ, ਬਹੁਤ ਵਧੀਆ। ਅਸੀਂ ਤੁਹਾਡੀ ਮਰਜ਼ੀ ਦੇ ਖ਼ਿਲਾਫ਼ ਨਹੀਂ ਗਏ। ਵਿਆਹ ਵੀ ਵਧੀਆ ਕੀਤਾ। ਤੁਹਾਨੂੰ ਘਰੋਂ ਰਾਜ਼ੀ-ਖੁਸ਼ੀ ਵਿਦਾ ਕਰ ਰਹੇ ਆਂ। ਹੁਣ ਧੀਏ, ਅੱਜ ਤੋਂ ਤੂੰ ਸਾਡੇ ਲਈ ਮਰ ਗਈ, ਅਸੀਂ ਤੇਰੇ ਲਈ। ਤੈਨੂੰ ਦੁੱਖ ਹੋਵੇ, ਤਕਲੀਫ਼ ਹੋਵੇ, ਕੁਝ ਵੀ ਹੋਵੇ, ਤੁਸੀਂ ਇੱਧਰ ਦਾ ਮੂੰਹ ਨਹੀਂ ਤੱਕਣਾ, ਨਹੀਂ ਤੇ ਫਿਰ ਸਾਤੋਂ ਬੁਰਾ ਕੋਈ ਨਹੀਂ ਹੋਣਾ।" ਦੋਨੋਂ ਵੇਖਣ ਉਤਾਂਹ-ਠਾਂਹ, ਇਹ ਕੀ ਕੀਤਾ ਮਾਪਿਆਂ। ਡੋਲੀ ਚਾਵਾਂ ਨਾਲ ਵਿਦਾ ਕੀਤੀ। ਜਦ ਡੋਲੀ ਘਰ ਪਹੁੰਚੀ ਤਾਂ ਡੋਲੀ ਵਾਲੀ ਕਾਰ ਦਾ ਡਰਾਈਵਰ ਮੁੰਡੇ ਨੂੰ ਕਹਿੰਦਾ, "ਮੈਂ ਤੇ ਬਕਾਇਆ ਪੈਸੇ ਲਏ ਬਗੈਰ ਡੋਲੀ ਨਹੀਂ ਉਤਰਨ ਜਾਣ ਦੇਣੀ।" ਹੁਣ ਮੁੰਡੇ ਨੂੰ ਸ਼ਰਮੋ-ਸ਼ਰਮੀ ਉਤਰਨਾ ਪਿਆ ਤੇ ਸ਼ਗਨ ਇੰਨਾ ਨਹੀਂ ਸੀ ਕਿ ਕਾਰ ਵਾਲੇ ਦੇ ਬਕਾਇਆ ਪੈਸੇ ਦੇ ਸਕਦਾ। ਉਹ ਆਪਣੇ ਘਰ ਵਾਲਿਆਂ ਕੋਲੋਂ ਪੈਸੇ ਲੈਣ ਚਲਾ ਗਿਆ। ਪਿੱਛੇ ਬਾਕੀ ਵੀ ਸਾਰੇ ਕਾਰ ਵਿੱਚੋਂ ਉਤਰ ਗਏ। ਇਕੱਲੀ ਵਿਆਹ ਵਾਲੀ ਲੜਕੀ ਕਾਰ ਵਿੱਚ ਬੈਠੀ ਸੀ। ਉਸਨੂੰ ਕਾਰ ਦਾ ਮਾਲਕ ਕਹਿਣ ਲੱਗਾ, "ਭੈਣ ਜੀ, ਵੈਸੇ ਮੇਰਾ ਕਹਿਣਾ ਨਹੀਂ ਬਣਦਾ, ਪਰ ਤੁਸੀਂ ਇਸ ਮੁੰਡੇ ਵਿੱਚ ਵੇਖਿਆ ਕੀ ਏ? ਆਹ ਕਾਰ ਦਾ ਕਿਰਾਇਆ ਵੀ ਮੰਗ-ਤੰਗ ਕੇ ਦੇ ਰਹੇ ਨੇ, ਉਸ ਵਾਸਤੇ ਵੀ ਇਹਨਾਂ ਕੋਲ ਪੈਸੇ ਹੈਨੀ। ਤੁਸੀਂ ਚੰਗੇ ਭਲੇ ਘਰ ਦੇ ਬੱਚੇ ਓ, ਕਿੱਥੇ ਪਿਆਰ ਪਾ ਲਿਆ। ਤੁਹਾਡੇ ਅਮੀਰ ਘਰ ਦੇ ਖ਼ਰਚੇ ਤੇ ਆਰਾਮ ਇੱਥੇ ਕਿੱਥੇ ਲੱਭਣੇ ਨੇ? ਮਸਾਂ ਇਹ 5000 ਕਮਾਉਂਦਾ, ਇੰਨੇ ਤੇ ਤੁਹਾਡੇ ਮੇਕਅੱਪ 'ਤੇ ਲੱਗ ਜਾਇਆ ਕਰਨੇ ਨੇ। ਇਹ ਤੇ ਤੁਹਾਡੀ ਅਮੀਰੀ ਰੰਗ-ਰੂਪ 'ਤੇ ਡੁੱਲ੍ਹਿਆ, ਤੁਸੀਂ ਇਹਦੇ ਵਿੱਚ ਕੀ ਵੇਖਿਆ?" ਤੇ ਕੁਝ ਹੋਰ ਵੀ ਗੱਲਾਂ ਉਸ ਲੜਕੀ ਨੂੰ ਕਹੀਆਂ ਤੇ ਦੱਸੀਆਂ। ਉਹ ਬੁੱਤ ਬਣ ਸੁਣਦੀ ਰਹੀ। ਸ਼ਾਇਦ ਅੰਦਰ ਖਾਤੀਂ ਪਛਤਾ ਰਹੀ ਹੋਣੀ ਏ, ਪਰ ਸਿਆਣੇ ਕਹਿੰਦੇ ਨੇ ਨਾ, ਹੁਣ ਪਛਤਾਉਣ ਦਾ ਕੀ ਫ਼ਾਇਦਾ ਜਦ ਚਿੜੀਆਂ ਚੁੱਗ ਗਈਆਂ ਖੇਤ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।